ਮੇਰਾ ਨਾਮ ਗਰਦੀਪ ਸਿੰਘ ਸਾਨੋ ਬਜਰਨਾਲ ਸਿੰਘ ਵਿਲੇਜ ਅਠਵਾਲ ਦਾਖਾਣਾ ਨਿਹਾਰਾ ਮਾਝਾ ਸਿੰਘ ਮੈਂ ਇੱਕ ਐਨ ਆਰ ਆਈ ਹਾਂ ਯੂ ਐਸ ਏ ਰਿਹਾ ਹਾਂ ਇਹ ਆਹੜੀ ਜਗ੍ਹਾ ਹੈ ਇਹ ਮੇਰੀ 40 ਸਾਲ ਤੋਂ ਮੇਰਾ ਕਬਜ਼ਾ ਹੈ ਇਹਦੇ ਵਿੱਚ ਆ ਮੈਂ ਮਕਾਨ ਬਣਾਇਆ ਹੈ ਇਹ ਮਕਾਨ ਮੇਰਾ ਆਲਮੋਸਟ ਆ ਨਵੇਂ ਮਕਾਨ ਨੂੰ ਮੈਨੂੰ 6-7 ਸਾਲ ਹੋਏ ਬਣਾਇਆ ਨੂੰ ਪੁਰਾਣਾ ਮਕਾਨ ਮੇਰਾ 35-40 ਸਾਲ ਤੋਂ ਬਣਿਆ ਹੈ ਮੈਨੂੰ ਮੇਰੇ ਪਿੰਡ ਦਾ ਸਰਪੰਚ ਮੰਗਲਜੀਤ ਸਿੰਘ ਧਮਕੀਆਂ ਦਿੰਦਾ ਜਾਨੋ ਮਾਰ ਲੀਆਂ ਮੇਰੀ ਜਾਨ ਤੇ ਮਾਲ ਦਾ ਜੁਮੇਆ ਰੇ ਹੋਊਗਾ ਜੇਰਾ ਗੇਟ ਮੈਂ ਗੇਟ ਬਣਾਉਣਾ ਆਂ ਮੈਨੂੰ ਗੇਟ ਬਣਾਉਣ ਨਹੀਂ ਦਿੰਦਾ ਜਾਂਦਾ ਮੈਂ ਤੈਨੂੰ ਗੇਟ ਨਹੀਂ ਬਣਾਉਂਦਾ ਜਦੋਂ ਵੀ ਗੇਟ ਬਣਾਉਂਦਾ ਉਸੇ ਵੇਲੇ ਪੁਲਿਸ ਆ ਜਾਂਦੀ ਆ ਕਿੱਥੇ ਬਣ ਰਿਹਾ ਕਿਹੜੀ ਜਮ ਜਮ ਰਿਹਾ ਹੈ ਗੇਟ ਬਣਾ ਲਿਆ ਮੇਰੀ ਜ਼ਮੀਨ ਮਾਲਕੀ ਚ ਜਿਹੜੀ ਮੇਰੇ ਮੇਰੇ ਪਿਓ ਦੀ ਮਾਲਕੀ ਆ ਮੈਂ ਉਹਦੇ ਚ ਘਰ ਬਣਾਇਆ ਹਾਂਜੀ ਉਹਦੇ ਵਿੱਚ ਮੇਰਾ ਗੇਟ ਮੈਂ ਬਣਾਉਂ ਲਿਆ ਵਾ ਉਥੇ ਆ ਕੇ ਤੇ ਮੈਨੂੰ 3-4 ਪੁਲਿਸ ਲੈ ਆਂਦੀ ਆ ਉਸੇ ਵੇਲੇ ਇੱਕ ਮelum ਮੈਨੂੰ ਡੱਕ ਦਿੰਦੇ ਆ ਕਿਉਂ ਡੱਕਦਾ ਕਾਰਨ ਕੀ ਕਹਿੰਦਾ ਜੀ ਆਂਦਾ ਮੇਰੀ ਮਰਜ਼ੀ ਸਾਡੀ ਸਰਕਾਰ ਆ ਮੈਂ ਤੁਹਾਨੂੰ ਕੰਮ ਨਹੀਂ ਕਰਦਣਾ ਮੈਂ ਧਾਲੀਵਾਲ ਸਾਹਿਬ ਮੰਤਰੀ ਨੂੰ ਬੇਨਤੀ ਕਰਦਾ ਹਾਂ ਮੈਂ ਵੀ ਇੱਕ ਐਨਾ ਰਹੀ ਹਾਂ ਧਾਲੀਵਾਲ ਸਾਹਿਬ ਆਪਣੇ ਸਰਪੰਚਾਂ ਨੂੰ ਸਮਝਾ ਕੇ ਰੱਖੋ ਇੰਨੀ ਅਤਨਾ ਨਾ ਕਰਾਓ ਇਹਨੂੰ ਇੰਨਾ ਪਰੇਸ਼ਾਨ ਕੀਤਾ ਵੀ ਮੇਰੇ ਬੱਚੇ ਮੇਰੀ ਵਾਈਫ ਸਾਰੇ ਜੁਆਸੇ ਵਿੱਚ ਪਰੇਸ਼ਾਨ ਹਨ ਜੇ ਮੈਂ ਕੱਲ ਨੂੰ ਕੋਈ ਸੂਸਾਈਡ ਕਰ ਲਈ ਜਾਂ ਕੁਛ ਮੈਂ ਕਰ ਲਿਆ ਪੁਲਿਸ ਤੇ ਇਹ ਸਰਪੰਚ ਜੋ ਮਿਆਰ ਹੋਊਗਾ ਇਹ ਗੇਟ ਤਿੰਨ ਤੋਂ ਚਾਰ ਵਾਰੀ ਢੱਕਿਆ ਗਿਆ ਹੈ ਹਾਂਜੀ ਇਹ ਤੁਹਾਡੀ ਜ਼ਮੀਨ ਹੈ ਤੁਹਾਡੀ ਮੇਰੀ ਜ਼ਮੀਨ ਮੇਰੀ ਪਿਓ ਦੀ ਮਾਲਕੀ ਉਹਦੇ ਵਿੱਚ ਮੇਰਾ ਘਰ ਆ ਸਰਪੰਚ ਦਾ ਕੀ ਲੈਣ ਦੇਣ ਹੈ ਤੇ ਜ਼ਮੀਨ ਦਾ ਸਰਪੰਚ ਦਾ ਲੈਣ ਦੇਣ ਕੁਝ ਨਹੀਂਗਾ ਉਹਨਾਂ ਦੀ ਮਾਲਕੀ ਜਿਹੜੀ ਆ ਉਹ ਆਪ ਮਗਰ ਪਈ ਆ ਇਧਰ ਪਈ ਆ ਉਹਦੇ ਵਿੱਚ ਇਹ ਘਰ ਵਿੱਚ ਮਲੇ ਦਾ ਕੋਈ ਲੈਣ ਦੇਣ ਨਹੀਂ ਆ ਤੁਸੀਂ ਕੀ ਮੰਗ ਕਰਦੇ ਹੋ ਮੈਂ ਮੰਗ ਇਹੋ ਮੈਂ ਇਨਸਾਫ ਮੰਗਦਾ ਹਾਂ ਮੈਨੂੰ ਮੈਨੂੰ ਕਿ ਮੇਰਾ ਗੇਟ ਲਾਇਆ ਜਾਵੇ ਆਹ ਗੇਟ ਆ ਹਾਂਜੀ ਹਾਂ ਆ ਮੇਰਾ ਘਰ ਆ ਇਹ ਸਾਰੀ ਜਗ੍ਹਾ ਮੈਂ ਮੈਂ ਵੜੀ ਜਾਂ ਮੇਰੇ ਟਬੇ ਹੇਠ 40 ਸਾਲ ਤਾਜ ਪੱਤਰ ਮੇਰੇ ਕੋਲ ਆ ਮੇਰਾ ਨਾਂ ਜੀ ਮੰਗਲਜੀਤ ਸਿੰਘ ਠਵਾਲ ਸਰਪੰਚੀ ਠਵਾਲ ਕੀ ਤੁਹਾਡੇ ਉਹ ਇੱਕ ਐਨ ਆਰ ਆਈ ਤੁਹਾਡੇ ਨੂੰ ਬੁਲਾ ਰਿਆ ਮੇਰਾ ਗੇਟ ਨਹੀਂ ਲਾਉਂਦੇ ਕੀ ਮਸਲਾ ਸਾਰਾ ਉਹ ਜੀ ਸਾਡਾ ਚਾਚਾ ਲੱਗਦਾ ਸਰੀਕੇ ਚ ਔਰ ਉਹਦੀ ਕੋਠੀ ਦਾ ਗੇਟ ਨਹੀਂਗਾ ਉਹ ਉਹ ਕੋਠੀ ਤੇ ਉਹਨੇ ਕੋਠੀਆਂ ਦੋ ਬਣਾਈਆਂ ਨੇ ਤੀਜੀ ਜਿਹੜੀ ਪਹਿਲੇ ਸਾਂਝਾ ਥਾਂ ਸੀਗਾ ਉਹ ਭਰਾਵਾਂ ਦੀ ਵੰਡ ਹੋ ਚੁੱਕੀ ਉਹਨਾਂ ਦੀ ਜੀ ਉਹਨਾਂ ਦੀ ਆਪਣੇ ਭਰਾਵਾਂ ਦੀ ਵੰਡ ਕਰਕੇ ਆਪਣੀ ਜਿਹੜੀ ਜਗ੍ਹਾ ਆਪਣੇ ਭਰਾ ਨੂੰ ਦੇ ਚੁੱਕਾ ਜਿਹੜੀ ਦੂਸਰੀ ਜਗ੍ਹਾ ਵਾ ਉਹ ਆਣ ਕੇ ਇਹਨੇ ਕਬਜ਼ਾ ਕੀਤਾ ਵਾ ਸਾਂਝੀ ਜਗ੍ਹਾ ਨਾ ਕੋਈ ਤਕਸੀਮ ਨਾ ਕੋਈ ਗੱਲ ਨਾ ਕੋਈ ਬਾਤ ਸਾਡੀ 56 ਕਿੱਲੇ ਜ਼ਮੀਨ ਜਿਹੜੀ ਅੱਜ ਸਾਂਝਾ ਖਾਤਾ ਚੱਲ ਰਿਹਾ ਹੈ ਉਹਦੇ ਵਿੱਚ ਕਿਸੇ ਦਾ ਵੀ ਕੋਈ ਅਜੇ ਤਕਸੀਮ ਨਹੀਂ ਹੋਈ ਨਾ ਕਿਸੇ ਨੇ ਉੱਤੇ ਕਬਜ਼ਾ ਕੀਤਾ ਅਜੇ ਤੱਕ ਇੱਕ ਮਰਲੇ ਥਾਂ ਤੇ ਵੀ ਕਿਸੇ ਨੇ ਕਬਜ਼ਾ ਨਹੀਂ ਕੀਤਾ ਦੂਸਰੇ ਕਿਸੇ ਵੀ ਸਾਂਝੇ ਵਿਅਕਤੀ ਨੇ ਇਹਨੇ ਕੋਠੀ ਪਾਈ ਪਹਿਲੋਂ ਆਣ ਕੇ ਉੱਥੇ ਕਹਿੰਦਾ ਮੈਨੂੰ ਕੋਠੀ ਪਾਲਣ ਦੋ ਕੋਠੀ ਵੀ ਆਈ ਪਾਉਣ ਦਿੱਤੀ ਕੋਠੀ ਚਲੋ ਪਾਲਾ ਕੋਠੀ ਕੋਈ ਗੱਲ ਨਹੀਂ ਮੈਨੂੰ ਸ਼ੌਂਕ ਆ ਬਾਰ-ਬਾਰ ਕੋਠੀ ਪਾਉਣੀ ਆ ਕਹਿੰਦਾ ਮੈਂ ਫਾਦਰ ਸਾਹਿਬ ਨੂੰ ਪੁੱਛਿਆ ਤੁਹਾਡੇ ਨੂੰ ਮੈਂ ਚਲੋ ਪੁੱਛਿਆ ਹੂਗਾ ਉਹ ਇਸ ਵੇਲੇ ਇਸ ਸੰਸਾਰ ਤੇ ਨਹੀਂ ਹੈ ਉਹ ਤੋਂ ਬਾਵਜੂਦ ਇਨੇ ਸਾਂਝੀ ਜਗ੍ਹਾ ਹੋਰ ਸਾਡੇ ਸਾਡੇ 17 ਕਨਾਲਾਂ ਜਗ੍ਹਾ ਜਿਹੜੀ ਐ ਫੋਰ ਸਾਂਝੀ ਹੈਗੀ ਇਹਨੇ ਉਹਨੂੰ ਉਹਨੂੰ ਵੜਨੀ ਚਾਲੂ ਕਰ ਦਿੱਤਾ ਉਹਦੇ ਉੱਤੇ ਮਿੱਟੀ ਪਾਉਣੀ ਜ਼ਬਰਦਸਤੀ ਕਰ ਦਿੱਤੀ ਚਾਲੂ ਸੋ ਹੁਣ ਇਹਨੂੰ ਉਹ ਜਿਹੜੀ ਇਹ ਚੀਜ਼ ਮੈਂ ਜਦੋਂ ਧੱਕੇਸ਼ਾਹੀ ਹੁੰਦੀ ਵੇਖ ਕੇ ਮੈਂ ਪੁਲਿਸ ਪ੍ਰਸ਼ਾਸਨ ਕੋ ਗਿਆ ਮੈਂ ਕਿਹਾ ਜਨਾਬ ਆ ਤੁਸੀਂ ਵੇਖ ਲਓ ਧੱਕਾ ਹੋਣ ੜਿਆ ਸਾਡੇ ਨਾਲ ਉੱਥੇ ਮੁਲਾਜ਼ਮ ਆਏ ਆ ਉਹਨਾਂ ਨੇ ਇਹਨਾਂ ਨੂੰ ਧੱਕੇਸ਼ਾਹੀ ਕਰਦੇ ਆ ਗੇਟ ਲਾ ਰਹੇ ਸੀਗੇ ਧੱਕੇ ਨਾਲ ਉਹ ਗਰਦੀਪ ਸਿੰਘ ਨਾਲ ਮਿਸਤਰੀ ਸੀਗੇ ਨਾਲ ਹੋਰ ਰਿਸ਼ਤੇਦਾਰ ਸੀਗੇ ਇਹਨਾਂ ਦੇ ਉਹ ਜਿਹੜੇ ਉਹਨਾਂ ਨੇ ਗੇਟ ਲਾਉਂਦਿਆਂ ਉਹਨਾਂ ਨੂੰ ਹਟਾਇਆ ਮੁਲਾਜ਼ਮਾਂ ਨੇ ਹਟਾ ਕੇ ਤੇ ਇਹਨਾਂ ਨੂੰ ਆਖਿਆ ਵੀ ਤੁਹਾਡੇ ਕੋਲ ਡਾਕੂਮੈਂਟ ਆਇਆ ਵਾ ਤੁਹਾਡੇ ਕੋਲ ਕੋਈ ਤਕਸੀਮ ਹੈਗੀ ਆ ਤੇ ਤੁਸੀਂ ਲੈ ਕੇ ਤੇ ਉਥੇ ਥਾਣੇ ਪਹੁੰਚੋ ਇਹ ਫਿਰ ਚੌਂਕੀ ਗਏ ਨੇ ਮੈਂ ਵੀ ਉਥੇ ਚੌਂਕੀ ਗਿਆ ਇਹਨਾਂ ਕੋ ਕੋਈ ਦਸਤਵੇਜ਼ ਨਹੀਂ ਲੱਭਾ ਨਾ ਇਹਨਾਂ ਕੋ ਕੋਈ ਤਕਸੀਮ ਨਾ ਕੋਈ ਗੱਲ ਨਾ ਕੋਈ ਬਾਤ ਉਹ ਸਰੇ ਸਰ ਨਜਾਇਜ਼ ਕਬਜ਼ਾ ਸੀਗਾ ਜਿਹੜਾ ਕਿ ਮੇਰੇ ਕੋ ਹੋ ਰਿਸ਼ਤੇਦਾਰਾਂ ਨੂੰ ਕਹਿ ਕੇ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ ਵੀ ਇਹ ਇਹ ਨੂੰ ਵਲਣ ਦਿੱਤਾ ਜਾਵੇ ਮੈਂ ਫਿਰ ਜਦੋਂ ਹਟਾਉਣ ਗਿਆ ਮੇਰੇ ਦੁਆਲੇ ਪਿਸਤੌਲ ਕੱਢ ਲਿਆ ਵਾ ਪਿਸਤੌਲ ਕੱਢ ਕੇ ਮੇਰੇ ਪਿੱਛੇ ਦੌੜਿਆ ਵਾ ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਵਾ ਕਿ ਇਹ ਦੀ ਉਹ ਵੀਡੀਓ ਇਹਦੇ ਹੀ ਕੈਮਰੇਾਂ ਚ ਕੈਦ ਨੇ ਉਹ ਕਢਵਾ ਕੇ ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਮੈਂ ਕੇਸ ਚੱਲ ਰਿਹਾ ਵਾ ਕੇਸ ਜਦੋਂ ਹੱਲ ਹੋ ਗਿਆ ਆਪਣੇ ਕੰਧਾਂ ਕੱਢਣ ਜੋ ਮਰਜ਼ੀ ਕਰਨ ਇਹ ਨਾ ਜ਼ਮੀਨ ਇਹਨਾਂ ਦੀ ਸਾਂਝੀ ਆ ਚਾਚਾ ਭਤੀਜਾ ਨੇ ਮੰਗਲਜੀਤ ਸਿੰਘ ਤੇ ਗੁਰਦੇਵ ਸਿੰਘ ਫਟਵਾਲਾ ਤੋਂ ਤੇ ਗੁਰਦੇਵ ਸਿੰਘ ਬਾਹਰੋਂ ਆਏ ਨੇ ਤੇ ਇਹਨਾਂ ਦੀ ਸਾਂਝੀ ਜ਼ਮੀਨ ਨੂੰ ਵੰਡ ਨੂੰ ਲੈ ਕੇ ਆ ਤੇ ਉਹ ਅਜੇ ਵੰਡ ਹੋ ਨਹੀਂ ਆ ਮਤਲਬ ਉਹਨਾਂ ਦੀ ਪ੍ਰੋਪਰ ਉਹਦੇ ਤੇ ਉਹ ਗੇਟ ਲਾ ਰਿਹਾ ਤੇ ਉਹ ਉਹਦੇ ਕਬਜ਼ੇ ਨੂੰ ਲੈ ਕੇ ਮਤਲਬ ਉਹਨਾਂ ਤੋਂ ਆਬਜੈਕਸ਼ਨ ਆ ਤੇ ਦੋਨੋਂ ਸਾਈਡਾਂ ਤੋਂ ਦਰਖਾਸਤਾਂ ਆਈਆਂ ਨੇ ਉਹ ਵੈਰੀਫਾਈ ਕੀਤਾ ਜਾ ਰਿਹਾ ਜੀ ਜਿਹੜਾ ਐਨਆਰਆਈ ਹੈਗਾ ਵਾ ਉਹ ਕਹਿ ਰਿਹਾ ਕਿ ਪੁਲਿਸ ਜਿਹੜੀ ਆ ਪੁਲਿਸ ਕੋਈ ਕੋਈ ਕਾਗਜ਼ਪੱਤਰ ਨਹੀਂ ਹੈਗਾ ਜਾਣ ਕੇ ਹਾਸਮੈਂਟ ਕਰਦੀ ਮਸੂਸਣ ਕਰਨ ਵੀ ਤਿਆਰ ਆ ਮੈਨੂੰ ਹਾਸਮੈਂਟ ਦੇ ਜਾ ਨਹੀਂ ਪੁਲਿਸ ਉਹਨਾਂ ਨੂੰ ਉਹਦੇ ਤੋਂ ਨਹੀਂ ਰੋਕ ਰਹੀ ਪੁਲਿਸ ਤੇ ਰੋਕ ਰਹੀ ਵੀ ਉੱਥੇ ਕੋਈ ਅਨਸਨਖਾ ਵੀ ਘਟਨਾ ਨਾ ਹੋਵੇ ਕੋਈ ਲੜਾਈ ਝਗੜਾ ਨਾ ਹੋਵੇ ਤਾਂ ਕਰਕੇ ਪੁਲਿਸ ਉਹਨਾਂ ਨੂੰ ਕਹਿ ਰਹੀ ਵੀ ਪਹਿਲਾਂ ਆਪਣਾ ਮਸਲਾ ਸਲਝਾਓ ਜਾਂ ਕੋਈ ਸਾਡੇ ਕੋਲ ਪੇਪਰ দাও ਵੀ ਜੇ ਤੁਹਾਨੂੰ ਕੋਈ ਹੈਗਾ ਕੁਝ ਵੀ ਮੇਰਾ ਬਣਦਾ ਜਾਂ ਉਹਦਾ ਬਣਦਾ ਪਹਿਲਾਂ ਚਾਰ ਦواری ਕੰਡਾਂ ਖੱਟੀਆਂ ਪਈਆਂ ਨੇ ਪੁਲਿਸ ਜਾਣ ਵੇਲੇ ਨਹੀਂ ਪਹਿਲਾਂ ਵੀ ਕਿਤੇ ਇਹ ਸਾਲ 2 ਸਾਲ ਪਹਿਲਾਂ ਹੋਈ ਆ ਦ ਉਦੋਂ ਵੀ ਇਹੀ ਮਸਲਾ ਕਿਤੇ ਉੱਠਿਆ ਸੀ ਤੇ ਉਦੋਂ ਕੰਮ ਰੁਕ ਗਿਆ ਹੁਣ ਕਿੰਨੇ ਸਾਲ ਬਾਅਦ ਬਾਹਰੋਂ ਆਇਆ ਤੇ ਹੁਣ ਇਹਨੂੰ ਐ ਵੀ ਮਸਲਾ ਠੰਡਾ ਹੋ ਗਿਆ ਤੇ ਇਹਨਾਂ ਕੋ ਕੁਝ ਤੇ ਅਡਰ ਹੈਗਾ ਤੇ ਰੋਣਾ ਪੁਲਿਸ ਮੈਨੂੰ ਕਿਵੇਂ ਰੋਕ ਸਕਦੀ ਕੰਮ ਤੋਂ ਨਹੀਂ ਪੁਲਿਸ ਕੰਮ ਕਰਨ ਤਾਂ ਪੁਲਿਸ ਕਹਿੰਦੀ ਵੀ ਉੱਥੇ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ ਤੇ ਸਾਨੂੰ ਦੋਨਾਂ ਸਾਈਡਾਂ ਤੋਂ ਆਬਜੈਕਸ਼ਨ ਆਇਆ ਸਰਪੰਚ ਜਿਹੜਾ ਮੰਗਲਜੀਤ ਆ ਉਹਦੇ ਵੱਲੋਂ ਆਈ ਆ ਵੀ ਇਹ ਸਾਨੂੰ ਰਵਾਲਵਰ ਲੈ ਕੇ ਵੀ ਪਿਆ ਬਟ ਉਹ ਵੈਰੀਫਾਈ ਕੀਤਾ ਜਾ ਰਿਹਾ ਜੇ ਕੋਈ ਪੁਕਤਾ ਮਤਲਬ ਸਬੂਤ ਨਹੀਂ ਮਿਲੇ ਤੁਹਾਡੇ ਦਿਨ ਵਿੱਚ ਨਹੀਂ ਗੱਲ ਆਈ ਆ ਵੀ ਉਹ ਕਹਿੰਦਾ ਮੈਂ ਸੁਸਾਇਡ ਕਰਨਾ ਜੇ ਮੈਂ ਮਰ ਜਾਵਾਂ ਮੈਂ ਖਰਚ ਵੱਧੂਗਾ ਤਾਂ ਦਾ ਜ਼ਿੰਮੇਵਾਰ ਨਹੀਂ ਨਹੀਂ ਮੇਰੇ ਇਦਾਂ ਦਾ ਕੋਈ ਨਹੀਂ ਧਿਆਨ ਚ ਆਇਆ ਜੀ ਮੈਂ ਕੰਪਲੀਟ ਕੁਝ ਰਲਦਾ ਨਹੀਂ ਨਹੀਂ ਜੀ ਕੋਈ ਕੋਸਤੋ ਇਹਨਾਂ ਤੋਂ ਪਹਿਲਾਂ ਮੰਗਲਜੀਤ ਵੱਲੋਂ ਕੰਪਲੇਂਟ ਆਈ ਉਸ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਦਿੱਤੀ ਆਗੇ ਕਹਿੰਦੇ ਜੇ ਦੂਜੀ ਪਾਰਟੀ ਕੋ ਕੋਈ ਸਟੇ ਆਰਡਰ ਹੈਗਾ ਜਾਂ ਉਹ ਕੋ ਘੱਟ ਕਾਗਜ਼ ਦਿਖਾਉਣ ਜਦੋਂ ਕਿ ਮੇਰਾ ਕੋਈ ਵੀਰੀਫਾਈ ਕਰ ਰਹੇ ਜੀ ਉਹੀ ਚੀਜ਼ ਵੀਰੀਫਾਈ ਕਰ ਰਹੇ ਆ ਨੱਬਾ ਜਿਹੜਾ ਸਾਹੇ ਪਿੱਛੇ ਮੰਗਲਜੀਤ ਕੋ ਟੱਬਾ ਦਾ ਕਬਜ਼ਾ ਆ ਗਿਆ ਮੇਰਾ ਕਬਜ਼ਾ ਪੁਲਿਸ ਜਾਣ ਵੇਲੇ ਮੈਨੂੰ ਹਰਾਸ ਕਰੀਦਾ ਇਹ ਕਹਿੰਣਗੇ ਨਹੀਂ ਕਬਜ਼ਾ ਹਜੇ ਐਸੇ ਕਬਜ਼ੇ ਦਾ ਹੀ ਰੌਲਾ ਆ ਕਬਜ਼ਾ ਹੈ ਨਹੀਂ ਕਬਜ਼ੇ ਦਾ ਰੌਲਾ ਦੋਮੇ ਤਰ੍ਹਾਂ ਨੂੰ ਕਦਮ ਲਾਇਆ ਗਿਆ ਇਹ ਇੱਕ ਦੋ ਦਿਨ ਦੇ ਵਿੱਚ ਵੈਰੀਫਾਈ ਹੋ ਜਾਣਾ ਜੀ ਕਰਦੇ ਪਏ ਆ ਤੇ ਬੈ ਗੇਟ ਆ ਹਾਂਜੀ ਹਾਂ ਆ ਮੇਰਾ ਘਰ ਆ ਇਹ ਸਾਰੀ ਜਗ੍ਹਾ ਮੈਂ ਮੈਂ ਵੜੀ ਆ ਮੇਰੇ ਕਟਬੇ ਹੇਠ 40 ਸਾਲ ਤਾਹ ਦੇ ਪੱਤਰ ਮੇਰੇ ਕੋਲ ਆ ਪੂਰੇ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਜਿੱਥੇ ਮੈਂ ਜਾਣਾ ਕਦੀ ਕੋਈ ਕੋਈ ਕਰਦਾ ਕਦੀ ਕੁਝ ਕਰਦਾ ਮੀਨ ਉਹਨਾਂ ਦੀ hermi badi ਉਹ ਛੇਵਲੇ ਮੈਂ ਨਹੀਂ ਆਇਆ ਨਹੀਂ ਅਸੀਂ ਉਹਨੇ ਕਾਲ ਕੱਢਦੇ ਲੱਗਿਆ ਉਦੋਂ ਦੀ ਗੱਲ ਅਸੀਂ ਸੋਚ ਗਏ ਚੱਲੋ ਇਹ ਨਹੀਂ ਆਣੀ ਹਾਂ ਹਾਂ ਉਹਨੂੰ ਗਾਤਾ ਜੋਹਲ ਕੰਚ ਚਾਰਜ ਕਰੇ ਹੋ ਕਰ ਲੋਕ ਜਿੱਦਾਂ ਕਰਦੇ ਕਾਚ ਉਹ ਵੀ ਕਰ ਕਰ ਲਾ ਪਹਿਲੇ ਨੂੰ ਕਿਸੇ ਕਾ ਕਰ ਜੇ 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 ਜੇ